ਓ ਤੁਰ ਪੋ।
ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵਿਖਾਉਣ ਲੱਗੇ ਹਾਂ, ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਜਾਂਦਿਆਂ ਰਸਤੇ 'ਚ ਇੱਕ ਇੱਦਾਂ ਦਾ ਪੁਆਇੰਟ ਆਉਂਦਾ ਜਿੱਥੇ ਇੱਕ ਨਹਿਰ ਥੱਲਿਓਂ ਦੀ ਚੱਲਦੀ ਹੈ ਤੇ ਇੱਕ ਉਹਦੇ ਉੱਤੋਂ ਦੀ ਚੱਲਦੀ ਹੈ। ਬਹੁਤ ਹੀ ਖੂਬਸੂਰਤ ਇੰਜੀਨੀਅਰਿੰਗ ਦਾ ਇੱਕ ਨਮੂਨਾ ਆ, ਜਿਹਨੂੰ ਵੇਖ ਕੇ ਰੂਹ ਖੁਸ਼ ਹੋ ਗਈ। ਔਰ ਇਸ ਇਲਾਕੇ ਦਾ ਪਾਣੀ ਬਹੁਤ ਸਾਫ਼ ਹੁੰਦਾ ਨਹਿਰਾਂ ਦਾ, ਕਿਉਂਕਿ ਇਹ ਪਾਣੀ ਸਿੱਧਾ ਪਹਾੜਾਂ ਦੇ ਵਿੱਚੋਂ ਆਉਂਦਾ ਆ।
ਅਪਸਰਾ। ਓਏ ਹੋਏ ਹੋਏ।
परमात्मा ने इंसान बनाया और इंसान ने ऐसे खतरनाक कारनामे किए भी कुदरत को भी हिला कर रख दिया है। ये इधर, ये मेरे पीछे से नदी जाती है जो नीचे से जाती है, और वो परे नदी है एक, परे वो ऊपर से जाती है।
ਪੈਸੇ ਭਰਨ ਡਿਆ ਤੇ ਪਾਣੀ ਮੁਫਤ ਦੇਣ ਡਿਆ।
ਪਾਣੀ ਕੀ ਬਿਜਲੀ ਮੁਫਤ ਦੇਣਾ, ਸਾਰੇ ਤਿੰਨ ਡੈਮ ਹੈ ਆਪਣੇ।
ਸਾਰੀ ਮੁਫਤ ਜਾਂਦੀ ਹੈ।
ਬਠਿੰਡੇ ਦਾ ਨੰਗਲ ਡੈਮ ਤੇ ਓਏ!
ਬਾਬਾ ਬੁੱਢਣ ਸ਼ਾਹ ਤੋਂ ਮਨੀਕਰਨ ਵੱਲ ਜਾਂਦਾ ਰੋਡ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਤੇ ਪੂਰਾ ਮਜ਼ੇਦਾਰ।